ਇਹ ਸਰਕਾਰਾਂ ਫੇਲ ਨਜ਼ਰ ਆ ਰਹੀਆਂ ਨੇ। ਅੱਜ ਹਰ ਕੋਈ ਬੰਦਾ, ਹਰ ਕੋਈ ਵਰਗ, ਹਰ ਕੋਈ ਧਰਮ, ਹਰ ਕੋਈ ਮਤਲਬ ਜਿਹੜਾ ਹੈ ਲੋਕ ਜਿਹੜੇ ਹੈ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਬੈਠੇ ਨੇ। ਇਹਨਾਂ ਨੇ ਇੱਕ ਹੋਰ ਫਰਮਾਨ ਜਾਰੀ ਕਰਤਾ, ਜਿਹੜਾ ਵੀ ਸਾਡੇ ਖਿਲਾਫ ਧਰਨਾ ਲਾਊਗਾ, ਰੋਡ ਜਾਮ ਕਰੂੰਗਾ, ਅਸੀਂ ਉਹਨਾਂ ਦੇ ਪਰਚੇ ਦਰਜ ਕਰਾਂਗੇ। ਜਦ ਕਿ ਇਹ ਆਪਣੇ ਟਾਈਮ ਦੀਆਂ ਗੱਲਾਂ ਭੁੱਲ ਗਏ, ਜਦੋਂ ਆਪਣੀਆਂ ਗੱਡੀਆਂ ਦੇ ਵਿੱਚ ਦਰੀਆਂ ਲੈ ਕੇ ਬੈਠਦੇ ਸੀਗੇ। ਅੱਜ ਜਦੋਂ ਇਹਨਾਂ ਦਾ ਟਾਈਮ ਆ ਗਿਆ, ਪਰਚੇ ਦਰਜ ਕਰਾਂਗੇ। ਦੋ ਸੌ ਚਾਲੀ ਦਿਨ ਹੋ ਗਏ ਲਗਾਤਾਰ ਇਸ ਜਗ੍ਹਾ ਦੇ ਉੱਤੇ ਆਪਾਂ ਮੋਰਚਾ ਲਾ ਕੇ ਬੈਠੇ ਹਾਂ। ਕੋਈ ਸਰਕਾਰ, ਕੋਈ ਨੁਮਾਇੰਦਾ ਇੱਥੇ ਕੋਈ ਨਹੀਂ ਪਹੁੰਚ ਰਿਹਾ। ਜਿਹੜੇ ਐਮਐਲਏ ਆਏ ਸੀਗੇ, ਇਹ ਸਾਰੇ ਛੋਟੇ ਛੋਟੇ ਘਰਾਂ 'ਚ ਸੀ, ਅੱਜ ਕਰੋੜਾਂ ਅਰਬਾਂ ਰੁਪਏ ਦੀਆਂ ਜਾਇਦਾਦਾਂ ਬਣਾ ਗਈਆਂ। ਇਹ ਕਹਿੰਦੇ ਆਪਣਾ ਘਰ ਭਰੋ, ਮੁੜ ਕੇ ਦੁਬਾਰਾ ਕਿਹੜਾ ਸਰਕਾਰ ਆਉਣੀ ਆ, ਭੱਜੋ। ਉਦੋਂ ਬਾਅਦ ਇਹਨਾਂ ਨੇ ਭੱਜਣਾ ਹੀ ਆ, ਤਾਂਹੀਓ ਇਹ ਲੁੱਟਣ ਨੂੰ ਲੱਗੇ ਹੋਏ ਨੇ, ਖਾਣ ਨੂੰ ਲੱਗੇ ਹੋਏ ਨੇ ਬਸ। ਦੇਖੋ, ਹਾਥੀ ਦੇ ਦੰਦ ਦਿਖਾਣ ਦੇ ਹੋਰ ਹੁੰਦੇ ਨੇ, ਖਾਣ ਦੇ ਹੋਰ ਹੁੰਦੇ ਨੇ। ਸਰਕਾਰਾਂ ਜਦੋਂ ਬਣਦੀਆਂ, ਇਹ ਜਿਹੜੀਆਂ ਕੀ ਕਹਿੰਦੇ ਦੂਜੀਆਂ ਸਰਕਾਰਾਂ ਨੂੰ ਭੰਡ ਕੇ ਬਣੀਆਂ, ਇਹ ਆਪਣੇ ਪਹਿਲੇ ਢਿੱਡ ਭਰਦੇ ਪਏ ਨੇ।
ਉਹ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਾਨੂੰਨ ਬਣੇ, ਉਹ ਕਹਿੰਦੇ ਜੀ ਸੈਂਟਰ ਦੇ ਅਧੀਨ ਹੈ ਇਹ।
ਜਿਹੜੀਆਂ ਇਹ ਬੇਅਦਬੀਆਂ ਹੁੰਦੀਆਂ, ਸਾਨੂੰ ਝੰਜੋੜ ਕੇ ਰੱਖ ਦਿੰਦੀ ਹੈ, ਜਦੋਂ ਸਾਡੇ ਧਰਮਾਂ ਦੇ ਅੰਗ ਜਿਹੜੇ ਨੇ ਸੜਕਾਂ ਦੇ ਉੱਤੇ, ਨਾਲੀਆਂ ਦੇ ਉੱਤੇ ਪਏ ਹੁੰਦੇ ਨੇ।
ਗੁਰਜੀਤ ਸਿੰਘ ਦੀ ਮੰਗ ਸਹੀ ਨਹੀਂ ਹੋਣੀ ਜੀ, ਕੋਈ ਗਲਤੀ ਹੋਣੀ ਤਾਂ ਨਹੀਂ ਉਹਨਾਂ ਨਾਲ ਮੁਲਾਕਾਤ ਕੀਤੀ। ਮਿਲਣ ਤਾਂ ਟਾਵਰ ਮੋਰਚੇ ਦੇ ਸਿੰਘ ਵੀ ਗਏ ਸੀ ਉੱਥੇ।
ਗੱਦਾਰ ਤਾਂ ਸਾਰੇ ਪਾਸੇ ਹੀ ਹੁੰਦੇ ਨੇ, ਜ਼ਮੀਰਾਂ ਮਰ ਜਾਂਦੀਆਂ ਨੇ। ਇਹ ਮਰੀਆਂ ਜ਼ਮੀਰਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ। ਮੇਰੇ ਤੋਂ ਹਿੰਮਤ ਨਹੀਂ ਹੈ, ਸਰਕਾਰਾਂ ਦਾ ਕਿਹੜਾ ਬੰਦਾ ਹੋਊਗਾ ਜਿਹੜਾ ਐਡੇ ਐਡੇ ਢਿੱਡ ਵਾਲੇ ਹੁੰਦੇ ਨੇ, ਕਿਹੜਾ ਉੱਤੇ ਚੜ ਜੂਗਾ। ਇਹ ਵੀ ਧਰਨਾ ਚੱਲੂਗਾ ਔਰ ਜਿਹੜਾ ਰਾਜਪੁਰਾ ਅੰਬਾਲਾ ਰੋਡ ਹੈ ਉਹ ਨਾਸਾ ਬੰਦ ਕਰਕੇ ਬੰਦ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਸਮਾਣਾ ਦੇ ਵਿੱਚ ਮੌਜੂਦ ਹਾਂ। ਸਮਾਣਾ ਦੇ ਵਿੱਚ ਟਾਵਰ ਮੋਰਚਾ ਹੈ ਜਿਹੜਾ ਚੱਲ ਰਿਹਾ। ਉਸ ਤੋਂ ਪਹਿਲਾਂ ਇੱਕ ਹਾਦਸਾ ਵਾਪਰਦਾ ਹੈ ਜਿਸ ਵਿੱਚ ਸੱਤ ਬੱਚੇ ਤੇ ਇੱਕ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਉਸ ਲਈ ਇਨਸਾਫ ਲੈਣ ਦੇ ਲਈ ਵੀ ਇੱਕ ਮੋਰਚਾ ਹੈ ਜਿਹੜਾ ਉਹ ਬਿਲਕੁਲ ਮਾਤਾ ਰਾਣੀ ਚੌਂਕ ਦੇ ਵਿੱਚ ਮੰਦਿਰ ਦੇ ਅੱਗੇ ਲੱਗਿਆ ਸੀ। ਸੋ ਸਾਰੀ ਗੱਲਬਾਤ ਕਰਦੇ ਹਾਂ, ਪ੍ਰਵੀਨ ਸ਼ਰਮਾ ਜੀ ਨੇ ਸਾਡੇ ਨਾਲ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਸ਼ਰਮਾ ਸਾਹਿਬ, ਪਹਿਲਾਂ ਤਾਂ ਇਨਸਾਫ ਲੈਣ ਦੇ ਲਈ ਹਰ ਇੱਕ ਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਦੇ ਹਾਲਾਤਾਂ ਨੂੰ?
ਦੇਖੋ, ਜਿਹੜੀ ਇਹ ਸਰਕਾਰ ਲੋਕਾਂ ਨੂੰ ਭੰਡ ਭੰਡ, ਮਤਲਬ ਦੂਜੀਆਂ ਸਰਕਾਰਾਂ ਨੂੰ ਭੰਡ ਵੰਡ ਕੇ ਬਣੀ ਸੀ, ਇਹ ਕਹਿੰਦੀ ਵੀ ਇਹ ਸਾਡੀ ਜਿਹੜੀ ਹੋਂਦ ਹੈ, ਸਾਡੀ ਜਦੋਂ ਸਰਕਾਰ ਬਣੂਗੀ ਤੁਹਾਨੂੰ ਕਿਸੇ ਨੂੰ ਮਤਲਬ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਅਸੀਂ ਇਹੋ ਜਿਹਾ ਕੁਝ ਕਰਾਂਗੇ ਸਰਕਾਰਾਂ 'ਚ। ਅੱਜ ਤਿੰਨ ਸਾਢੇ ਤਿੰਨ ਸਾਲ ਹੋ ਗਏ ਨੇ, ਇਹ ਸਰਕਾਰਾਂ ਫੇਲ ਨਜ਼ਰ ਆ ਰਹੀਆਂ ਨੇ। ਅੱਜ ਹਰ ਕੋਈ ਬੰਦਾ, ਹਰ ਕੋਈ ਵਰਗ, ਹਰ ਕੋਈ ਧਰਮ, ਹਰ ਕੋਈ ਮਤਲਬ ਜਿਹੜਾ ਹੈ ਲੋਕ ਜਿਹੜੇ ਹੈ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਬੈਠੇ ਨੇ। ਅੱਜ ਇਹਨਾਂ ਨੇ ਇੱਕ ਹੋਰ ਫਰਮਾਨ ਜਾਰੀ ਕਰਤਾ, ਜਿਹੜਾ ਵੀ ਸਾਡੇ ਖਿਲਾਫ ਧਰਨਾ ਲਾਊਗਾ, ਰੋਡ ਜਾਮ ਕਰੂੰਗਾ, ਅਸੀਂ ਉਹਨਾਂ ਦੇ ਪਰਚੇ ਦਰਜ ਕਰਾਂਗੇ। ਜਦ ਕਿ ਇਹ ਆਪਣੇ ਟਾਈਮ ਦੀਆਂ ਗੱਲਾਂ ਭੁੱਲ ਗਏ, ਜਦੋਂ ਆਪਣੀਆਂ ਗੱਡੀਆਂ ਦੇ ਵਿੱਚ ਦਰੀਆਂ ਲੈ ਕੇ ਬੈਠਦੇ ਸੀਗੇ। ਅੱਜ ਜਦੋਂ ਇਹਨਾਂ ਦਾ ਟਾਈਮ ਆ ਗਿਆ, ਪਰਚੇ ਦਰਜ ਕਰਾਂਗੇ। ਸਾਡੇ ਛੋਟੇ ਛੋਟੇ ਬੱਚਿਆਂ ਦਾ ਐਕਸੀਡੈਂਟ ਹੋਇਆ ਤੇ ਉਹਨਾਂ ਨੂੰ ਇੱਕ ਮਹੀਨਾ ਤੜਫਦੇ, ਉਹਨਾਂ ਦੇ ਮਾਪੇ ਨੂੰ ਤੜਫਦੇ ਹੋਏ ਦੇਖਿਆ ਨਹੀਂ, ਸਾਡੇ ਤੋਂ ਦੇਖਿਆ ਨਹੀਂ ਗਿਆ। ਔਰ ਅਸੀਂ ਧਰਨਿਆਂ ਤੇ ਬੈਠੇ, ਅਸੀਂ ਇਹਨਾਂ ਨੂੰ ਦਿਖਾਇਆ, ਇਹਨਾਂ ਦੀਆਂ ਨਾਸਾਂ ਬੰਦ ਕਰੀਆਂ। ਜਦੋਂ ਸਮਾਣਾ ਪਟਿਆਲਾ ਰੋਡ ਬੰਦ ਕੀਤਾ, ਸਮਾਣਾ ਸਾਡਾ ਇਕਜੁੱਟ ਹੋ ਕੇ, ਇੱਕ ਇੱਕ ਮਾਲਾ 'ਚ ਪਰੋ ਕੇ, ਇਕੱਠੇ ਹੋ ਕੇ, ਇੱਕ ਸਟੈਂਡ ਦੇ ਹੋ ਕੇ, ਹਿੰਦੂ, ਸਿੱਖ, ਮੁਸਲਮ ਸਭ ਸਭ ਭਾਈਚਾਰੇ ਨੇ, ਸਭ ਨੇ ਸਾਥ ਦੇ ਕੇ ਜਿਹੜਾ ਹੈ ਇਹ ਮੋਰਚਾ ਫਤਿਹ ਕੀਤਾ। ਔਰ ਬੱਚਿਆਂ ਦੇ ਕਾਤਲ ਜਿਹੜੇ ਸੀ ਸਾਰੇ ਪਕੜੇ ਗਏ, ਉਹਨਾਂ ਨੂੰ ਜਿਹੜਾ ਹੈ ਹੁਣ ਜੇਲ੍ਹ ਦੇ ਅੰਦਰ ਜਿਹੜਾ ਹੈ ਢੱਕ ਦਿੱਤਾ ਗਿਆ। ਕੱਲ ਵੀ ਜਿਹੜਾ ਰਣਧੀਰ ਸਿੰਘ ਸੀਗਾ, ਉਹਨੂੰ ਵੀ ਫੜ ਕੇ ਜਿਹੜਾ ਹੈ ਉਹ ਅੰਦਰ ਸਲਾਖਾਂ ਦੇ ਅੰਦਰ ਦਿੱਤਾ ਗਿਆ। ਮੈਂ ਸਿਰਫ ਆਹੀ ਕਹੂੰਗਾ, ਜਿਹੜਾ ਸਾਡੇ ਸਮਾਣੇ ਦੇ ਵਿੱਚ ਇਹ ਟਾਵਰ ਮੋਰਚਾ ਵੀ ਲੱਗਾ, ਦੇਖੋ ਸਾਡੇ ਤਾਂ ਬੱਚੇ ਵੀ ਸਾਡੇ ਸੋਚਦੇ ਨੇ, ਜਦੋਂ ਡੈਡੀ ਆਪਾਂ ਠੰਡ ਦੇ ਵਿੱਚ ਵੀ ਦੇਖਿਆ ਉਹ ਕਿਵੇਂ, ਚਲੋ ਉਸ ਟਾਈਮ ਤਾਂ ਕਹਿੰਦੇ ਰਜਾਈ ਲੈ ਕੇ ਬੈਠ ਜਾਂਦੇ ਉਹਨੇ, ਆਪਾਂ ਕਹਿੰਦੇ ਸੀਗੇ ਵੀ ਇੰਨਾ ਟੈਂਪਰੇਚਰ ਹੈ ਘਰ, ਇੰਨੀ ਠੰਡ ਹੈ, ਬਾਹਰ ਕਿਵੇਂ ਹੋਣੀ। ਹੁਣ ਕੱਲ ਰਾਤ ਮੇਰੇ ਬੇਟੇ ਨੇ, ਬਾਰਾਂ ਸਾਲ ਦਾ ਬੇਟਾ ਮੇਰਾ, ਬੇਟਾ ਕਹਿੰਦਾ ਡੈਡੀ ਆਪਾਂ ਤਾਂ ਏਸੀ ਲਾ ਕੇ ਬੈਠੇ ਆ, ਉਹ ਉਹ ਜਿਹੜਾ ਉਹ ਕਿਵੇਂ ਇੰਨਾ ਔਖਾ ਉੱਥੇ ਸਾਰ ਰਹੇ, ਉਹਨਾਂ ਕੋਲ ਤਾਂ ਪੱਖਾ ਤੱਕ ਨਹੀਂ ਹੈ। ਮੈਂ ਕਿਹਾ ਬੇਟੇ ਇਸੇ ਕਰਕੇ ਨਾ ਮੇਰੇ ਜੋ ਬੇਟੇ ਨੇ ਕਿਹਾ, ਮੇਰੇ ਅੱਖਾਂ 'ਚ ਵੀ ਅਥਰੂ ਆਏ ਵੀ ਨਹੀਂ, ਜੇ ਆਪਾਂ ਇਹ ਬੱਚਿਆਂ ਵਾਲਾ ਮਾਮਲਾ ਆਪਾਂ ਜਿੱਤੇ ਹਾਂ, ਇਹ ਟਾਵਰ ਮੋਰਚਾ ਵੀ ਆਪਾਂ ਜਿੱਤਣਾ। ਟਾਵਰ ਮੋਰਚੇ ਦਾ ਮਤਲਬ ਇਹ ਹੈ ਕਿ ਆਪਾਂ ਸਰਬ ਧਰਮ ਜਿਹੜਾ ਹੈ ਇਹ ਕਾਨੂੰਨ ਬਣੇ, ਉਹਦੇ ਵਾਸਤੇ ਅਸੀਂ ਹਮੇਸ਼ਾ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਦੇ ਨਾਲ ਹਾਂ। ਅਸੀਂ ਸਿਰਫ ਇਹ ਕਹਿੰਦੇ ਹਾਂ, ਜੇ ਇਹ ਕਾਨੂੰਨ ਬਣੇ ਉਹ ਵੀ ਉਸ ਕਾਨੂੰਨ ਨੂੰ ਮੰਨਣ, ਸਾਡੇ ਨਾਲ ਆਉਣ, ਸਾਡੇ ਥੱਲੇ ਇੱਕ ਵਾਰ ਥੱਲੇ ਆਉਣਾ ਪੈਣਾ, ਆਣ ਸਾਡੇ ਨਾਲ ਇੱਕ ਸਾਂਝਾ ਮੋਰਚਾ ਖੜਾ ਕਰਨ, ਸਾਰੇ ਧਰਮ ਨਾਲ ਲਾਣ, ਜਿਹੜੀ ਜਗ੍ਹਾ ਤੋਂ ਵੀ ਨਾ, ਕਿਉਂਕਿ ਇੱਥੇ ਇੱਥੇ ਦੋ ਸੌ ਚਾਲੀ ਦਿਨ ਹੋ ਗਏ ਲਗਾਤਾਰ ਇਸ ਜਗ੍ਹਾ ਦੇ ਉੱਤੇ ਆਪਾਂ ਮੋਰਚਾ ਲਾ ਕੇ ਬੈਠੇ ਹਾਂ, ਕੋਈ ਸਰਕਾਰ, ਕੋਈ ਨੁਮਾਇੰਦਾ ਇੱਥੇ ਕੋਈ ਨਹੀਂ ਪਹੁੰਚ ਰਿਹਾ। ਜਦੋਂ ਸਾਨੂੰ ਜਦੋਂ ਹੁਣ ਇਹਨਾਂ ਦੇ ਇਲੈਕਸ਼ਨ ਹੋ ਰਹੇ ਨੇ ਲੁਧਿਆਣੇ ਦੇ ਵਿੱਚ, ਸਾਨੂੰ ਉੱਥੇ ਵੀ ਜਾ ਕੇ ਮੋਰਚਾ ਲਾਣਾ ਪੈਣਾ, ਆਪਣੇ ਜਿਹੜਾ ਹੈ ਬੈਨਰ ਵਗੈਰਾ ਲੈ ਕੇ ਜਾਣੇ ਪੈਣੇ ਵੀ ਅਸੀਂ ਕਿਉਂ ਆਏ ਹਾਂ ਸਮਾਣੇ ਤੋਂ, ਕਿਉਂ ਸਾਡੇ ਸਮਾਣੇ ਟਾਵਰ ਮੋਰਚਾ। ਅਸੀਂ ਉਸ ਕਰਕੇ ਇਹਨਾਂ ਦੀਆਂ ਨਾਸਾਂ ਬੰਦ ਕਰਨੀਆਂ ਪੈਣਗੀਆਂ, ਰਾਜਪੁਰਾ ਅੰਬਾਲਾ ਰੋਡ ਬੰਦ ਕਰਨੀ ਪਊਗੀ। ਇਹਨਾਂ ਨੂੰ ਪਤਾ ਲੱਗੂਗਾ, ਸਾਰੇ ਪੰਜਾਬ ਹਿੰਦੁਸਤਾਨ ਦੇ ਲੋਕ ਉੱਥੋਂ ਲੰਘਦੇ ਨੇ, ਤਾਂ ਜੋ ਇਹਨਾਂ ਲੋਕਾਂ ਨੂੰ ਪਤਾ ਲੱਗੂਗਾ ਵੀ ਹਾਂ ਵੀ ਵਾਕਈ ਜਿਹੜਾ ਹੈ ਇਹ ਜਿਹੜੀ ਮੰਗ ਹੈ ਜਾਇਜ਼ ਹੈ। ਕਿਉਂਕਿ ਰੋਜ਼ ਸਾਡੇ ਪੰਜਾਬ ਦੇ ਵਿੱਚ ਸਾਡੇ ਧਰਮਾਂ ਦੀਆਂ, ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਦੀਆਂ ਧਰਮਾਂ ਦੀਆਂ ਜਿਹੜੀਆਂ ਹੈ ਇਹ ਧਾਰਮਿਕ ਗ੍ਰੰਥ ਨੇ, ਉਹਨਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਇਹਨਾਂ ਨੂੰ ਰੋਕਣ ਪਿੱਛੇ ਸਾਨੂੰ ਯਤਨ ਕਰਨਾ ਪੈਣਾ, ਸੜਕਾਂ ਤੇ ਆਉਣਾ ਪੈਣਾ, ਸਭ ਕੁਝ ਆਪਾਂ ਨੂੰ ਇਕਜੁੱਟ ਹੋ ਕੇ ਹੀ ਲੜਨਾ ਪੈਣਾ, ਇੱਕ ਮਾਲਾ 'ਚ ਪਰੋ ਕੇ ਲੜਨਾ ਪੈਣਾ।
ਪਰ ਪੰਜਾਬ ਸਰਕਾਰ ਮੀਟਿੰਗਾਂ ਕਰ ਰਹੀ ਹੈ ਜੀ, ਅਮਨ ਅਰੋੜਾ ਜੀ ਨੇ ਮੀਟਿੰਗਾਂ ਕੀਤੀਆਂ ਨੇ, ਉਹ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਾਨੂੰਨ ਬਣੇ, ਉਹ ਕਹਿੰਦੇ ਜੀ ਸੈਂਟਰ ਦੇ ਅਧੀਨ ਹੈ ਇਹ।
ਦੇਖੋ ਜੀ, ਕੋਈ ਸੈਂਟਰ ਦੇ ਅਧੀਨ ਨਹੀਂ। ਆਪਣੇ ਪੰਜਾਬ ਦੇ ਵਿੱਚ ਜਿਵੇਂ ਆਪਣੀਆਂ ਬੇਅਦਬੀਆਂ ਹੋ ਰਹੀਆਂ, ਪੰਜਾਬ ਦੇ ਪੰਜਾਬ ਦੇ ਲੋਕ ਵੀ ਜਿਹੜਾ ਹੈ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਸਾਡਾ ਇੱਕ ਵੱਖਰਾ ਕਾਨੂੰਨ ਬਣਾ ਦਿਓ, ਜਿਹੜਾ ਬਾਅਦ ਚ ਤੁਸੀਂ ਇੰਪਲੀਮੈਂਟ ਕਰੋਗੇ, ਸਾਰੇ ਦੇਸ਼ 'ਚ ਬਾਅਦ ਚ ਕਰੋ। ਸਾਡੇ ਪੰਜਾਬ ਵਾਸਤੇ ਤਾਂ ਕਾਨੂੰਨ ਤੁਸੀਂ ਬਣਾ ਸਕਦੇ ਹੋ ਨਾ। ਸਾਡੇ ਪੰਜਾਬ 'ਚ ਪੰਜਾਬੀ ਜ਼ਿਆਦਾ ਨੇ, ਸਾਡੇ ਪੰਜਾਬ 'ਚ ਹਿੰਦੂ, ਸਿੱਖ, ਈਸਾਈ ਭਾਈਚਾਰਾ, ਜਿਹੜਾ ਮੁਸਲਿਮ ਭਾਈਚਾਰਾ ਹੈਗਾ, ਜਿਹੜੀਆਂ ਇਹ ਬੇਅਦਬੀਆਂ ਹੁੰਦੀਆਂ ਸਾਨੂੰ ਝੰਜੋੜ ਕੇ ਰੱਖ ਦਿੰਦੀ ਹੈ। ਜਦੋਂ ਸਾਡੇ ਧਰਮਾਂ ਦੇ ਅੰਗ ਜਿਹੜੇ ਨੇ ਸੜਕਾਂ ਦੇ ਉੱਤੇ, ਨਾਲੀਆਂ ਦੇ ਉੱਤੇ ਪਏ ਹੁੰਦੇ ਨੇ, ਬੜਾ ਸਾਨੂੰ ਦੁੱਖ ਹੁੰਦਾ। ਇਸ ਕਰਕੇ ਸਾਨੂੰ ਪਹਿਲੇ ਪੰਜਾਬ ਨੂੰ ਇੰਪਲੀਮੈਂਟ ਕਰਨਾ ਚਾਹੀਦਾ। ਪੰਜਾਬ ਦੀ ਰਾਜ ਸਭਾ ਦੇ ਵਿੱਚ ਜਿਹੜਾ ਹੈ ਇਹਨੂੰ ਮਤੇ ਨੂੰ ਪ੍ਰਵਾਨਗੀ ਦੇਣੀ ਪੈਣੀ ਹੈ ਔਰ ਪਹਿਲੇ ਪੰਜਾਬ 'ਚ ਇਹ ਕਾਨੂੰਨ ਪਾਸ ਹੋਏ, ਬਾਕੀ ਜਗ੍ਹਾ ਤੇ ਤਾਂ ਅਸੀਂ ਆਪਣੇ ਆਪ ਸਾਰੇ ਰਲ ਮਿਲ ਕੇ ਕਰਦੇ ਹੀ ਰਵਾਂਗੇ।
ਹੂੰ ਉਹ ਵੀ ਜੀ ਇਨਸਾਨ ਨੇ, ਉਹ ਵੀ ਕਿਸੇ ਨਾ ਕਿਸੇ ਧਰਮ ਨਾਲ ਸਾਡੇ ਜਿਹੜੇ ਰਾਜਨੇਤਾ ਨੇ ਸੰਬੰਧਿਤ ਨੇ, ਉਹ ਵੀ ਚਾਹੁੰਦੇ ਨੇ ਕਿ ਬਣੇ। ਫਿਰ ਕੀ ਲੱਗ ਰਿਹਾ, ਕਿਉਂ ਨਹੀਂ ਹੋ ਰਿਹਾ ਇਹ? ਉਹ ਵੀ ਤਾਂ ਇਨਸਾਨ ਨੇ।
ਦੇਖੋ, ਹਾਥੀ ਦੇ ਦੰਦ ਦਿਖਾਣ ਦੇ ਹੋਰ ਹੁੰਦੇ ਨੇ, ਖਾਣ ਦੇ ਹੋਰ ਹੁੰਦੇ ਨੇ। ਸਰਕਾਰਾਂ ਜਦੋਂ ਬਣਦੀਆਂ, ਇਹ ਜਿਹੜੀਆਂ ਕੀ ਕਹਿੰਦੇ ਦੂਜੀਆਂ ਸਰਕਾਰਾਂ ਨੂੰ ਭੰਡ ਕੇ ਬਣੀਆਂ, ਇਹ ਆਪਣੇ ਪਹਿਲੇ ਢਿੱਡ ਭਰਦੇ ਪਏ ਨੇ। ਹੁਣ ਤੁਸੀਂ ਦੇਖੋ ਮਾਈਨਿੰਗ ਦਾ ਧੰਦਾ, ਹੋਰ ਧੰਦਾ, ਕਿੰਨੇ ਕਿੰਨੇ ਪ੍ਰਕਾਰ ਦੇ ਧੰਦੇ ਜਿਹੜੇ ਨੇ ਆਹ ਲੋਕ ਕਰ ਰਹੀ। ਜਿਹੜੇ ਐਮਐਲਏ ਆਏ ਸੀਗੇ, ਇਹ ਸਾਰੇ ਛੋਟੇ ਛੋਟੇ ਘਰਾਂ 'ਚ ਸੀ, ਅੱਜ ਕਰੋੜਾਂ ਅਰਬਾਂ ਰੁਪਏ ਦੀਆਂ ਜਾਇਦਾਦਾਂ ਬਣਾ ਗਈਆਂ। ਤਾਂ ਹੀ ਤੁਹਾਨੂੰ ਕਿਹਾ ਹਾਥੀ ਦੇ ਦੰਦ ਦਿਖਾਣ ਦੇ ਹੋਰ, ਖਾਣ ਦੇ ਹੋਰ। ਪਹਿਲੇ ਆਪਣਾ ਢਿੱਡ ਭਰਨਗੇ ਤਾਂ ਜੋ ਦੂਜੇ ਆਪਣੇ ਬਾਰੇ ਸੋਚਣਗੇ। ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਇਹ ਕਹਿੰਦੇ ਆਪਣਾ ਘਰ ਭਰੋ, ਮੁੜ ਕੇ ਦੁਬਾਰਾ ਕਿਹੜਾ ਸਰਕਾਰ ਆਉਣੀ ਆ, ਭੱਜੋ। ਉਦੋਂ ਬਾਅਦ ਇਹਨਾਂ ਨੇ ਭੱਜਣਾ ਹੀ ਹੈ, ਤਾਂ ਹੀ ਉਹ ਇਹ ਲੁੱਟਣ ਨੂੰ ਲੱਗੇ ਹੋਏ ਨੇ, ਖਾਣ ਨੂੰ ਲੱਗੇ ਹੋਏ ਨੇ ਬਸ।
ਜੀ। ਜਦੋਂ ਜੀ ਬੱਚਿਆਂ ਦਾ ਹਾਦਸਾ ਹੋਇਆ, ਉਸ ਤੋਂ ਬਾਅਦ ਰੋਡ ਦੇ ਉੱਤੇ ਮੋਰਚਾ ਲੱਗਿਆ, ਭਗਵੰਤ ਮਾਨ ਸਾਹਿਬ ਇੱਥੇ ਪਹੁੰਚਦੇ ਨੇ, ਉਹ ਪਰਿਵਾਰਾਂ ਨਾਲ ਮੁਲਾਕਾਤ ਕਰਦੇ ਨੇ, ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਨੂੰ ਇਨਸਾਫ ਦਿਵਾਵਾਂਗੇ। ਗੁਰਜੀਤ ਸਿੰਘ ਦੀ ਮੰਗ ਸਹੀ ਨਹੀਂ ਹੋਣੀ ਜੀ, ਕੋਈ ਗਲਤੀ ਹੋਣੀ ਤਾਂ ਨਹੀਂ ਉਹਨਾਂ ਨਾਲ ਮੁਲਾਕਾਤ ਕੀਤੀ। ਮਿਲਣ ਤਾਂ ਟਾਵਰ ਮੋਰਚੇ ਦੇ ਸਿੰਘ ਵੀ ਗਏ ਸੀ ਉੱਥੇ।
ਦੇਖੋ, ਗੱਲ ਇਹ ਹੈ, ਇਸਦੇ ਥੋੜਾ ਜਿਹਾ ਕਮਿਊਨੀਕੇਸ਼ਨ ਗੈਪ ਰਹਿ ਗਿਆ। ਜਦੋਂ ਇਹ ਮੋਰਚਾ ਬੱਚਿਆਂ ਵਾਲਾ ਮੋਰਚਾ ਲੱਗਿਆ ਸੀ, ਟਾਵਰ ਮੋਰਚੇ ਵਾਲੇ ਵੀ ਸਾਡੇ ਕੋਲ ਆਏ, ਲੇਕਿਨ ਜਦੋਂ ਇਹ ਕਹਾਣੀ ਉਹਨਾਂ ਸਭ ਨੂੰ ਪਤਾ ਲੱਗਿਆ ਵੀ ਉਹ ਆ ਰਹੇ ਨੇ, ਇਕਜੁੱਟ ਹੋ ਕੇ ਜੇ ਆਪਾਂ ਇਕੱਠੇ ਖੜਦੇ ਤੇ ਇਕੱਠਾ ਇਹ ਜਿਹੜਾ ਹੈ ਮੁੱਦਾ ਚੱਕਿਆ ਜਾਣਾ ਸੀ, ਇਹਨੂੰ ਹੱਲ ਕੀਤਾ ਜਾ ਸਕਦਾ ਸੀਗਾ। ਲੇਕਿਨ ਥੋੜਾ ਜਿਹਾ ਵੱਖਰਾ ਸਿਸਟਮ ਹੋ ਗਿਆ। ਇਹ ਥੋੜਾ ਜਿਹਾ, ਮੈਂ ਇਹ ਨਹੀਂ ਕਹਾਂਗਾ ਵੀ ਥੋੜਾ ਜਿਹਾ ਥੋੜਾ ਜਿਹਾ ਕਮਿਊਨੀਕੇਸ਼ਨ ਗੈਪ ਹੋ ਗਿਆ ਇਹਨੂੰ ਆਪਾਂ ਕਹਾਂਗੇ। ਜੇ ਉਹ ਮੈਟਰ ਚੱਕ ਕੇ ਉਹ ਮੈਟਰ ਹੱਲ ਹੋਇਆ, ਇਹ ਟਾਵਰ ਮੋਰਚੇ ਦਾ ਵੀ ਹੱਲ ਹੋਣਾ ਚਾਹੀਦਾ ਸੀ। ਇਹਨਾਂ ਦੇ ਜਿਹੜੇ ਲੋਕ ਸੀ, ਕਮਿਊਨੀਕੇਸ਼ਨ ਗੈਪ ਕਹਿ ਸਕਦੇ ਆ ਬਸ ਇੱਥੇ, ਨਹੀਂ ਤੇ ਅੱਜ ਇਹ ਵਾਲਾ ਮਸਲਾ ਵੀ ਅੱਜ ਆਪਣਾ ਹੱਲ ਹੋ ਜਾਂਦਾ। ਗੁਰਜੀਤ ਸਿੰਘ ਜੀ ਖਾਲਸਾ ਸਾਡੇ ਨਾਲ, ਸਾਡੇ ਥੱਲੇ ਸਾਡੇ ਨਾਲ ਹੁੰਦੇ ਅੱਜ।
ਤੁਸੀਂ ਕਿਹਾ ਕਿ ਉਹਨਾਂ ਨੂੰ ਥੱਲੇ ਆ ਜਾਣਾ ਚਾਹੀਦਾ, ਗਰਮੀ ਬਹੁਤ ਹੈ ਜੀ ਇੱਥੇ, ਪੰਤਾਲੀ ਡਿਗਰੀ ਟੈਂਪਰੇਚਰ ਹੈ ਜਿਹੜਾ ਹੁਣ ਆਪਾਂ ਮਹਿਸੂਸ ਕਰ ਰਹੇ ਹਾਂ, ਉੱਪਰ ਤਾਂ ਹੋਰ ਵੀ ਜ਼ਿਆਦਾ ਹੋਊਗਾ। ਫਿਰ ਵੀ ਉਹਨਾਂ ਦਾ ਇਰਾਦਾ ਦੇਖੋ ਕਿੰਨਾ ਦ੍ਰਿੜ ਆ, ਉਹ ਬੈਠੇ ਨੇ, ਇੱਕ ਮਿੰਟ ਨਹੀਂ ਬੈਠ ਸਕਦਾ।
ਮੈਂ ਦਲੇਰੀ ਪਿੱਛੇ ਤਾਂ ਦੇਖੋ ਮੈਂ ਕਹੂੰਗਾ ਕਿ ਵਾਕਈ ਦੇ ਵਿੱਚ ਨਾ ਪਰਮਾਤਮਾ ਨੇ, ਵਾਹਿਗੁਰੂ ਜੀ ਨੇ, ਸੱਚੇ ਪਾਤਸ਼ਾਹ ਨੇ ਉਹਨਾਂ ਉੱਤੇ ਮਿਹਰ ਧਰੀ ਹੈ। ਮੇਰੇ ਵਰਗਾ ਵੀ ਬੰਦਾ ਮੈਂ ਕਹਾਂ ਕਿ ਮੈਂ ਉੱਥੇ ਪੰਜ ਮਿੰਟ ਨਹੀਂ ਖੜਾ ਹੋ ਸਕਦਾ। ਇਹਨਾਂ ਨੇ ਦੋ ਸੌ ਚਾਲੀ ਪੰਤਾਲੀ ਦਿਨ ਉੱਥੇ ਲਾਤੇ ਨੇ। ਜਿਹੜਾ ਥੱਲੇ ਜਿਹੜਾ ਹੈ ਟੈਂਪਰੇਚਰ ਪੰਤਾਲੀ ਦਾ, ਉੱਤੇ ਹੋਰ ਜ਼ਿਆਦਾ ਹੈ।
ਪੰਜਾਹ ਦਾ ਟੈਂਪਰੇਚਰ ਹੈ ਔਰ ਕੋਈ ਏਸੀ ਨਹੀਂ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ, ਕੋਈ ਪਾਣੀ ਨਹੀਂ। ਪਾਣੀ ਵੀ ਇੱਕ ਬੰਦਾ ਜਾਂਦਾ, ਉਹ ਵਿਚਾਰਾ ਕਿਵੇਂ ਚਾਰ ਸੌ ਫੁੱਟ ਤੇ ਜਾਂਦਾ। ਮੈਂ ਇਸੇ ਕਰਕੇ ਕਹਿ ਰਿਹਾ ਵੀ ਇਹ ਦਲੇਰ ਬੰਦਾ, ਇਹਨੂੰ ਸਾਡੇ ਨਾਲ ਆ ਕੇ ਹੀ ਲੜਨਾ ਚਾਹੀਦਾ। ਸਾਡੇ ਅਸੀਂ ਵੀ ਸਾਨੂੰ ਨਾਲ ਲਵੇ, ਜਿਹੜੇ ਮੋਰਚੇ ਤੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬਹਿਣਾ, ਅਸੀਂ ਨਾਲ ਬਵਾਂਗੇ।
ਹੂੰ
ਇਹ ਕੋਈ ਉਹਨਾਂ ਦਾ ਇਕੱਲੇ ਦਾ ਮਸਲਾ ਨਹੀਂ, ਸਾਡਾ ਵੀ ਮਸਲਾ ਹੈ।
ਹੂੰ
ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਾਡੇ ਨਾਲ ਥੱਲੇ ਉਤਰ ਕੇ ਆਉਣ, ਅਸੀਂ ਉਹਨਾਂ ਦੇ ਨਾਲ ਇਸ ਮਸਲੇ ਦੇ ਵਿੱਚ ਲੜਾਈ ਲੜੀਏ, ਤਾਂ ਜੋ ਬੱਚਿਆਂ ਦੇ ਮਾਮਲੇ ਦੇ ਵਿੱਚ ਜਿੱਤ ਹਾਸਲ ਕੀਤੀ ਆ, ਆਪਾਂ ਇਹਦੇ ਵਿੱਚ ਵੀ ਜਿੱਤ ਹਾਸਲ ਕਰੀਏ।
ਇੱਥੇ ਜੀ ਫਿਰ ਘਾਟ ਕਿਉਂ ਆ? ਸੰਗਤ ਦਾ ਉਹਨਾਂ ਹਜੂਮ ਦਿਖਦਾ ਨਹੀਂ, ਜਿਸ ਤਰ੍ਹਾਂ ਹਰ ਇੱਕ ਧਰਮ ਦਾ ਮਸਲਾ ਹੈ ਜੀ, ਹਰ ਇੱਕ ਇਨਸਾਨ ਆਪਣੇ ਆਪਣੇ ਧਰਮ ਨੂੰ ਪਿਆਰ ਕਰਦਾ ਹੈ, ਪਰ ਇੱਥੇ ਇਨਸਾਫ ਲੈਣ ਲਈ ਪਹੁੰਚ ਨਹੀਂ ਰਹੇ ਜੀ ਲੋਕ ਇੱਦਾਂ।
ਦੇਖੋ ਜੀ, ਫਿਰ ਮੈਂ ਇੱਕ ਗੱਲ ਕਰਾਂ, ਗੱਦਾਰ ਤਾਂ ਸਾਰੇ ਪਾਸੇ ਹੀ ਹੁੰਦੇ ਨੇ, ਜ਼ਮੀਰਾਂ ਮਰ ਜਾਂਦੀਆਂ ਨੇ।
ਹੂੰ
ਇਹ ਮਰੀਆਂ ਜ਼ਮੀਰਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਹੂੰ
ਜੇ ਆਪਾਂ ਇਨਸਾਫ ਵਾਸਤੇ ਮੰਗਦੇ ਹਾਂ ਤੇ ਇੱਥੇ ਲੋਕਾਂ ਨੂੰ, ਆਪਾਂ ਨੂੰ ਇੱਥੇ ਇਕੱਠੇ ਹੋਣਾ ਚਾਹੀਦਾ ਸੀਗਾ। ਇਹ ਆਪਣੀਆਂ ਕਮੀਆਂ ਨੇ, ਸਾਡੇ ਹਿੰਦੂ ਸਿੱਖ ਮੁਸਲਮ ਭਾਈਚਾਰੇ ਦੀਆਂ ਕਮੀਆਂ ਨੇ, ਕਮਿਊਨੀਕੇਸ਼ਨ ਗੈਪ ਹੈ। ਇਹ ਸਮਝਾਉਣਾ ਚਾਹੀਦਾ ਕਿਉਂ ਖੜੇ ਆ, ਕਿਉਂ ਅੜੇ ਆ। ਇੱਕ ਤਾਂ ਗੱਲ ਇਹ ਹੈ, ਸਭ ਤੋਂ ਵੱਡੀ ਗੱਲ ਇਹ ਹੈ, ਸਭ ਤੋਂ ਵੱਡੀ ਗੱਲ ਇਹ ਹੈ, ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਜਿਨ੍ਹਾਂ ਨੇ ਬੀੜਾ ਚੱਕਿਆ, ਉਹ ਚਾਰ ਸੌ ਫੁੱਟ ਉੱਪਰ ਬੈਠੇ ਨੇ। ਜਿਹੜੇ ਥੱਲੇ ਮੋਰਚਾ ਲਾਈ ਬੈਠੇ ਨੇ, ਇਹ ਬੰਦੇ ਕਈ ਵਾਰੀ ਬਦਲ ਵੀ ਚੁੱਕੇ ਨੇ, ਕਈ ਵਾਰੀ ਪਹਿਲੇ ਕੋਈ ਹੋਰ ਸੀ, ਹੁਣ ਕੋਈ ਹੋਰ ਆ ਗਏ, ਜੋ ਸਮਝ ਚ ਆਇਆ ਥੋੜਾ ਜਿਹਾ, ਕਿਉਂਕਿ ਥੱਲੇ ਵਾਲੇ ਬੰਦੇ ਉਹਨਾਂ ਨਹੀਂ ਸਮਝਾ ਪਾਣਗੇ ਜਿਹੜਾ ਦਾ ਮੋਰਚਾ ਤਾਂ ਉਹਨਾਂ ਨੇ ਲਾਇਆ। ਜੇ ਕੋਈ ਸਰਕਾਰ ਦਾ ਬੰਦਾ ਆਊਗਾ, ਕੋਈ ਵੀ ਆਊਗਾ, ਕਿਸੇ ਨੇ ਵੀ ਗੱਲ ਕਰਨੀ ਹੈ, ਭਾਈ ਗੁਰਜੀਤ ਸਿੰਘ ਜੀ ਨਾਲ ਕਰੂਗਾ ਨਾ। ਜੇ ਭਾਈ ਗੁਰਜੀਤ ਸਿੰਘ ਜੀ ਚਾਰ ਸੌ ਫੁੱਟ ਉੱਪਰ ਬੈਠੇ ਨੇ ਇਸ ਟਾਈਮ, ਮੇਰੇ ਤੋਂ ਹਿੰਮਤ ਨਹੀਂ ਹੈ, ਸਰਕਾਰਾਂ ਦਾ ਕਿਹੜਾ ਬੰਦਾ ਹੋਊਗਾ ਜਿਹੜਾ ਐਡੇ ਐਡੇ ਢਿੱਡ ਵਾਲੇ ਹੁੰਦੇ ਨੇ, ਕਿਹੜਾ ਉੱਤੇ ਚੜ ਜੂਗਾ। ਗੱਲ ਇਹ ਹੈ, ਇਹ ਲੜਾਈ ਮਿਲ ਜੁਲ ਕੇ ਲੜਨੀ ਪਊਗੀ, ਭਾਈ ਸਾਹਿਬ ਨੂੰ ਥੱਲੇ ਆਉਣਾ ਪਊਗਾ, ਸਾਡੇ ਨਾਲ ਬੈਠਣ ਉੱਠਣ, ਆਹੀ ਚੀਜ਼ ਸਾਰੇ ਸਮਾਜ ਨੂੰ ਨਾਲ ਲੈ ਕੇ ਭੁੱਖ ਹੜਤਾਲ ਮਰਨ ਵਰਤ ਤੇ ਉਹਨਾਂ ਦੇ ਨਾਲ ਬੈਠਾਂਗੇ। ਔਰ ਬੈਠਾਂਗੇ ਪਤਾ ਕਿੱਥੇ, ਇਹ ਵੀ ਧਰਨਾ ਚੱਲੂਗਾ, ਇਹ ਵੀ ਧਰਨਾ ਚੱਲੂਗਾ। ਔਰ ਜਿਹੜਾ ਰਾਜਪੁਰਾ ਅੰਬਾਲਾ ਰੋਡ ਹੈ, ਉਹ ਨਾਸਾ ਬੰਦ ਕਰਕੇ ਬੰਦ ਕਰਾਵਾਂਗੇ। ਨਾਲੇ ਲੁਧਿਆਣੇ ਦੇ ਵਿੱਚ ਜਿਹੜਾ ਇਹ ਇਲੈਕਸ਼ਨ ਲੜ ਰਹੇ ਨੇ, ਉਹਦੇ ਵਿੱਚ ਜਾ ਕੇ ਅਸੀਂ ਜਿਹੜਾ ਹੈ ਉੱਥੇ ਕੀ ਕਹਿੰਦੇ ਉਹਨਾਂ ਦਾ ਚੌਂਕ ਹੈ ਭਗਤ ਸਿੰਘ ਚੌਂਕ, ਉੱਥੇ ਜਾ ਕੇ ਜਦੋਂ ਆਪਾਂ ਮੋਰਚਾ ਲਾਵਾਂਗੇ, ਆਪਣੀਆਂ ਮੰਗਾਂ ਦੱਸਾਂਗੇ, ਮੰਗਾਂ ਕਿਉਂ ਨਹੀਂ ਮੰਨੀਆਂ ਜਾਣਗੀਆਂ?
ਹੂੰ ਕੀ ਅਪੀਲ ਕਰਦੇ ਹੋ ਤੁਸੀਂ ਸਾਰੇ ਧਰਮਾਂ ਦੇ ਲੋਕਾਂ ਨੂੰ, ਇਨਸਾਨਾਂ ਨੂੰ?
ਮੈਂ ਸਿਰਫ ਆਹੀ ਅਪੀਲ ਕਰੂੰਗਾ ਕਿ ਜੇ ਭਾਈ ਸਾਹਿਬ ਲੜ ਰਹੇ ਨੇ, ਆਪਣੇ ਸਾਰਿਆਂ ਵਾਸਤੇ ਲੜ ਰਹੇ ਨੇ, ਇਸ ਕਰਕੇ ਸਭ ਨੂੰ ਆਉਣਾ ਚਾਹੀਦਾ। ਇਹਨਾਂ ਦੀ ਗੱਲ ਨੂੰ ਘਰ ਬੈਠੇ ਆਪਣੇ ਮੋਬਾਈਲਾਂ ਰਾਹੀਂ ਸ਼ੇਅਰ ਕਰਾਓ। ਜ਼ਰੂਰੀ ਨਹੀਂ ਹੈ ਕਿ ਇੱਥੇ ਆਉਣਾ। ਮੈਂ ਇਹ ਨਹੀਂ ਕਹਿੰਦਾ, ਬੱਚਿਆਂ ਦੇ ਮਾਮਲੇ ਵਿੱਚ ਵੀ ਅਸੀਂ ਲੋਕਾਂ ਨੂੰ ਕਿਹਾ ਆਪਣੀਆਂ ਮੋਬਾਈਲਾਂ ਤੋਂ ਸ਼ੇਅਰ ਕਰੋ, ਸਾਡੀ ਜਿਹੜੀ ਆਵਾਜ਼ ਹੈ ਦੇਸ਼ ਦੁਨੀਆ ਤੱਕ ਪਹੁੰਚੇ, ਔਰ ਦੇਸ਼ ਦੁਨੀਆ ਤੱਕ ਪਹੁੰਚੇ ਕਿ ਲੋਕ ਆਪਣੇ ਆਪ ਜੁੜਨਗੇ।
ਹੂੰ
ਸਾਡੀ ਆਵਾਜ਼ ਤਾਂ ਪਟਿਆਲਾ ਜ਼ਿਲ੍ਹੇ ਤੋਂ ਬਾਅਦ ਤਾਂ ਜਾ ਹੀ ਨਹੀਂ ਰਹੀ। ਤੁਸੀਂ ਆਏ ਹੋ ਲੁਧਿਆਣੇ ਤੋਂ, ਠੀਕ ਹੈ, ਮਸਾਂ ਮਤਲਬ ਕਹਿ ਦੇਖ ਕੇ ਆਏ ਹੋ ਨਾ, ਲੇਕਿਨ ਬਾਕੀ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਨਾ ਵੀ ਹਾਂ ਵੀ ਇੱਥੇ ਕੀ ਹੋ ਰਿਹਾ।
ਹੂੰ ਹੂੰ
ਸਿਰਫ ਟਾਵਰ ਮੋਰਚਾ ਮੁੱਦਾ ਸਮਝਾਇਆ ਜਾਵੇ ਕੀ ਹੈ, ਕਿਉਂ ਹੈ, ਕਾਹਦੇ ਵਾਸਤੇ ਲੜ ਰਹੇ ਆ। ਇਹ ਸਾਰਾ ਥੋੜਾ ਥੋੜਾ ਜਿਹੜਾ ਹੈ, ਥੋੜੀਆਂ ਕਮੀਆਂ ਨੇ, ਠੀਕ ਕਰਨ ਦੀ ਮਤਲਬ ਅਸੀਂ ਕਹਿੰਦੇ ਹਾਂ ਵੀ ਠੀਕ ਕੀਤਾ ਜਾਵੇ।
ਹੂੰ
ਔਰ ਭਾਈ ਸਾਹਿਬ ਨੂੰ ਸਾਡੇ ਨਾਲ ਆ ਕੇ ਇਹ ਲੜਾਈ ਲੜਨ, ਅਸੀਂ ਲੜਨਾ ਚਾਹੁੰਦੇ ਹਾਂ ਉਹਨਾਂ ਨਾਲ।
ਹੂੰ
ਜਿਹੜੇ ਮੋਰਚੇ ਤੇ ਕਹਿਣਗੇ, ਜਿੱਥੇ ਮੋਰਚੇ ਤੇ ਖੜ ਕੇ ਇਹ ਵੀ ਚੱਲੇ, ਅੱਗੇ ਅਸੀਂ ਹੋਰ ਵੀ ਕਰਾਂਗੇ ਨਾਲ ਚੱਲ ਕੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਭਾਈ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਇਹ ਮੋਰਚਾ ਵੀ ਚੱਲੇ ਪਰ ਸੰਘਰਸ਼ ਆ ਜਿਹੜਾ ਤਿੱਖਾ ਕਰਨਾ ਪਈ ਪਊਗਾ। ਗੁਰਜੀਤ ਸਿੰਘ ਨੂੰ ਨੀਚੇ ਆ ਕੇ ਲੜਾਈ ਆ ਜਿਹੜੀ ਉਹ ਅੱਗੇ ਹੋ ਕੇ ਲੜਨੀ ਚਾਹੀਦੀ ਆ। ਸਰਕਾਰਾਂ ਨੂੰ ਝੁਕਾਉਣ ਦੇ ਲਈ ਰੋਡ ਜਾਮ ਕਰਨੇ ਪੈਣੇ ਨੇ। ਫਿਲਹਾਲ ਕਦੋਂ ਰੋਡ ਜਾਮ ਹੁੰਦੇ ਨੇ, ਕਦੋਂ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਇਹ ਤਾਂ ਸਮਾਂ ਦੱਸੂਗਾ, ਪਰ ਹਰ ਇੱਕ ਧਰਮ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਉਹਦੇ ਤੇ ਸਖਤ ਕਾਨੂੰਨ ਬਣਾਉਣ ਦੇ ਲਈ ਇਹ ਮੋਰਚਾ ਹੈ ਜਿਹੜਾ ਸਮਾਣਾ ਦੇ ਵਿੱਚ ਚੱਲ ਰਿਹਾ, ਟਾਵਰ ਮੋਰਚਾ। ਕਦੋਂ ਲੋਕ ਇਕੱਠੇ ਹੋ ਕੇ ਰੋਡਾਂ ਤੇ ਉਤਰਦੇ ਨੇ, ਇਹ ਸਮਾਂ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।